ਆਏ ਦਿਨ ਸੜਕ ਹਾਦਸਿਆਂ ਦੇ ਵਿੱਚ ਲਗਾਤਾਰ ਵਾਧਾ ਹੁੰਦਾ ਜਾ ਰਿਹਾ ਹੈ। ਸੋ ਅਜਿਹਾ ਹੀ ਇੱਕ ਮੰਦਭਾਗਾ ਹਾਦਸਾ ਵਾਪਰਿਆ ਫਿਰੋਜ਼ਪੁਰ ਦੇ ਹਲਕਾ ਜੀਰਾ ਦੇ ਕੋਟ ਈਸੇ ਖਾਨ ਰੋਡ ਤੇ, ਜਿੱਥੇ ਕਿ ਕਾਰ ਤੇ ਮੋਟਰਸਾਈਕਲ ਦੀ ਟੱਕਰ ਹੋਈ ਹੈ। ਸੋ ਇਸ ਦੇ ਵਿੱਚ ਤਿੰਨਾਂ ਦੀ ਮੌਤ ਹੋਈ ਹੈ, ਇੱਕ ਗੰਭੀਰ ਜ਼ਖਮੀ ਹੋਇਆ। ਸੋ ਮੋਟਰਸਾਈਕਲ ਸਵਾਰ ਦੋ ਸਕੇ ਭਰਾਵਾਂ ਲਵਪ੍ਰੀਤ ਸਿੰਘ ਅਤੇ ਗੁਰਜੰਟ ਸਿੰਘ ਅਤੇ ਰਿਸ਼ਤੇਦਾਰ ਲਖਵਿੰਦਰ ਦੀ ਮੌਤ ਹੋ ਚੁੱਕੀ ਹੈ। ਸੋ ਇਸੇ ਦੌਰਾਨ ਜਸ਼ਨਦੀਪ ਗੰਭੀਰ ਜ਼ਖਮੀ ਹੋਇਆ। ਸੋ ਉੱਥੇ ਹੀ ਮ੍ਰਿਤਕ ਦੇ ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਪਰਿਵਾਰ ਦਾ ਹੁਣ ਕੁਝ ਨਹੀਂ ਰਿਹਾ, ਪਰਿਵਾਰ ਹੁਣ ਪੁਲਿਸ ਤੋਂ ਇਨਸਾਫ ਦੀ ਮੰਗ ਕਰ ਰਿਹਾ ਹੈ।
ਇੱਕ ਮ- ਮੇਰਾ ਤਿੰਨ ਮੇਰੇ ਤੇ ਦੋ ਮੇਰੇ ਭਤੀਜੇ ਸੀ, ਇੱਕ ਮੇਰਾ ਬੇਟਾ ਸੀ। ਉਹਦੀਆਂ ਬੇਟੀਆਂ ਚਾਰ ਆ, ਮੁੰਡਾ ਕੋਈ ਨਹੀਂ ਹੈਗਾ। ਘਰ ਦੀ ਕਹਾਣੀ ਖਤਮ ਹੋ ਗਈ। ਇਹ ਤਲਵੰਡੀ ਚੱਲੇ ਖਾਂ ਤੋਂ।
ਕਿਹੜਾ ਪਿੰਡ ਹੈ, ਕਿਹੜਾ ਤੁਹਾਡਾ?
ਲੌਕੀ ਖੁਰਦ।
ਤੇ ਤੁਹਾਡਾ ਨਾਂ ਕੀ ਹੈ?
ਸੁਖਦੇਵ ਸਿੰਘ।
ਜਿਹੜਾ ਤੁਹਾਡਾ ਬੇਟਾ ਸੀ, ਉਹਦਾ ਨਾਂ ਕੀ ਹੈ?
ਲਖਵਿੰਦਰ ਸਿੰਘ। ਅਸੀਂ ਕੋਈ ਮੰਗ ਨਹੀਂ, ਸਾਡੀ ਤਾਂ ਮੰਗ ਇਹੋ ਹੀ ਆ, ਬੰਦੇ ਨੂੰ ਸਜ਼ਾ ਦੇਣੀ ਚਾਹੀਦੀ ਆ ਜਿਸ ਬੰਦੇ ਤੋਂ ਗੱਡੀ ਵੱਜੀ ਆ। ਸਾਨੂੰ ਇੰਨੀ ਮੰਗ ਆ ਵੀ ਬੰਦੇ ਨੂੰ ਸਜ਼ਾ ਦੇਣੀ ਚਾਹੀਦੀ ਆ, ਅੱਗੇ ਤੋਂ ਇਹੋ ਜਿਹੀ ਗਲਤੀ ਨਾ ਕੋਈ ਕਰੇ। ਸਾਨੂੰ ਇੰਨਾ ਗੁੱਸਾ ਆਇਆ।
ਇਹ ਸਾਡੇ ਮਾਮੇ ਦੇ ਬੇਟਾ ਜੀ ਸੀ ਤੇ ਜਿਹੜੇ ਪੂਰੇ ਹੋਏ ਜੀ ਪੋਤਰੇ ਸੀਗੇ। ਇਹ ਤਲਵੰਡੀ ਮੰਗੇ ਖਾਂ ਤੋਂ ਆ ਰਹੇ ਸੀ, ਇਹ ਆਪਦੇ ਪਿੰਡ ਨੂੰ ਵਾਪਸ ਜਾ ਰਹੇ ਸੀ। ਮੰਗ ਹੈ ਜੀ, ਆਪਾਂ ਨੂੰ ਇਨਸਾਫ਼ ਮਿਲਣਾ ਚਾਹੀਦਾ। ਇੱਕ ਤਾਂ ਜਿਹੜਾ ਮਾਮੇ ਦਾ ਛੋਟਾ ਲੜਕਾ ਹੈ ਸਭ ਤੋਂ, ਉਹਦੇ ਦੋਵੇਂ ਬੇਟੇ ਪੂਰੇ ਹੋ ਗਏ ਆ। ਇੱਕ ਗੁੱਡੀ ਦਾ ਵਿਆਹ ਕਰਕੇ ਹਟੇ ਆ, ਉਹ ਗੁੱਡੀ ਤਿੰਨੇ ਭੈਣ ਭਰਾ ਸੀਗੇ, ਉਹਨੂੰ ਹੁਣ ਵੀ ਨਹੀਂ ਇਸ ਗੱਲ ਦਾ ਪਤਾ ਦੱਸਿਆ ਸੀ। ਦੋਵੇਂ ਬੱਚੇ ਉਹਦੇ ਪੂਰੇ ਹੋ ਗਏ ਆ ਤੇ ਇੱਕ ਆ ਜਿਹੜਾ ਸੀ ਆਪਣਾ ਸੁੱਖਾ ਸਿੰਘ, ਉਹਦਾ ਵੱਡਾ ਬੇਟਾ ਪੂਰਾ ਹੋ ਗਿਆ ਜੀ, ਉਹਦੀਆਂ ਚਾਰ ਗੁੱਡੀਆਂ ਜੀ। ਤੇ ਇੱਕ ਛੋਟੇ ਮਾਮੇ ਦਾ ਪੋਤਰਾ, ਉਹਦੇ ਮਾਤਾ ਬੇਟਾ ਜਿਹੜੇ ਪਹਿਲਾਂ ਪੂਰੇ ਹੋ ਗਏ ਸੀਗੇ ਤੇ ਦੋਵਾਂ ਥਾਂ ਤੋਂ ਲੱਤ ਟੁੱਟ ਗਈ ਜੀ।
ਇਹ ਗੱਡੀ ਵਾਲੇ ਨੂੰ ਪਤਾ ਲੱਗਾ ਕਿੱਥੋਂ ਦਾ?
ਗੱਡੀ ਇਹਦਾ ਫਤਿਹਗੜ੍ਹ ਪੰਦੂਤਾ ਦੱਸਦੇ ਜੀ।
ਬਹੁਤ ਵੱਡਾ ਇਹਨਾਂ ਪਰਿਵਾਰਾਂ ਤੇ ਦੁੱਖ ਦਾ ਭਾਰ ਟੁੱਟਿਆ ਵਾ। ਇਹ ਘਾਟਾ ਕਦੀ ਵੀ ਨਹੀਂ ਪੂਰਾ ਹੋ ਸਕਦਾ। ਜਾਣਕਾਰੀ ਜਿਹੜੀ ਮਿਲੀ ਹੈ, ਇਹ ਲੋਕੇ ਖੁਰਦ ਤੇ ਸੀ ਚਾਰੇ ਮੁੰਡੇ। ਇਹਨਾਂ ਵਿੱਚੋਂ ਲਖਵਿੰਦਰ ਸਿੰਘ ਦੀ ਤਾਂ ਮੌਕੇ ਤੇ ਮੌਤ ਹੋ ਗਈ ਹੈ। ਕਿਹੜਾ ਗੁਰਜੰਟ ਸਿੰਘ, ਇੱਕ ਲਵਪ੍ਰੀਤ ਸਿੰਘ ਹੈ, ਉਹਨਾਂ ਨੂੰ ਫਰੀਦਕੋਟ ਤੋਂ ਰੈਫਰ ਕੀਤਾ ਗਿਆ, ਉਹਨਾਂ ਦੀ ਉੱਥੇ ਡੈਥ ਹੋ ਗਈ ਹੈ। ਇੱਕ ਲੜਕਾ ਵਾ ਜਿਸ ਦੀ ਲੱਤ ਟੁੱਟ ਗਈ ਹੈ। ਮੈਨੂੰ ਜਦੋਂ ਪਤਾ ਲੱਗਾ, ਮੈਂ ਉਸੇ ਵੇਲੇ ਇਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਇੱਥੇ ਪਹੁੰਚਿਆ ਮੈਂ। ਅਸੀਂ ਅੱਜ ਸਿਟੀ ਥਾਣੇ ਆ। ਜਿਹੜੀ ਵੀ ਕਾਰਵਾਈ ਹੋਊਗੀ, ਕੋਈ ਨਹੀਂ ਬਖਸ਼ਿਆ ਜਾਊਗਾ ਇਸ ਦੇ ਵਿੱਚ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਕੀ ਲੱਗਦਾ ਹੈ, ਗੱਡੀ ਕੋਈ ਸਪੀਡ ਦੇ ਵਿੱਚ ਸੀ ਜਾਂ ਕਿਸ ਤਰ੍ਹਾਂ ਸੀਗਾ?
ਗੱਡੀ ਜੋ ਇਹਨਾਂ ਦੇ ਦੱਸਣ ਦੇ ਮੁਤਾਬਿਕ ਆ ਕਿ ਬਹੁਤ ਜ਼ਿਆਦਾ ਸਪੀਡ ਦੇ ਵਿੱਚ ਗੱਡੀ ਸੀ। ਇਹ ਕਿਹੜੇ ਚਾਰੇ ਮੁੰਡੇ ਆ, ਇਹਨਾਂ ਦੀ ਇੱਕ ਸਿਸਟਰ ਆ ਕਿਹੜੀ ਤਲਵੰਡੀ ਮੰਗੇ ਖਾਂ ਉਧਰ ਮਕੀ ਵਿਆਹੇ ਹੋਏ ਆ। ਉਹਨਾਂ ਦੀ ਭਾਂਜੀ ਦਾ, ਮੁੰਡੇ ਦੀ ਭਾਂਜੀ ਦਾ ਜਨਮ ਦਿਨ ਸੀ, ਉਹ ਜਨਮ ਦਿਨ ਦੀ ਪਾਰਟੀ ਅਟੈਂਡ ਕਰਕੇ ਵਾਪਸ ਆ ਰਹੇ ਸੀ।
ਤੇ ਤੁਹਾਡੇ ਵੱਲੋਂ ਪੂਰਾ ਸਪੋਰਟ ਕੀਤੀ ਜਾਏਗੀ?
ਬਿਲਕੁਲ ਜੀ, ਕੀਤੀ ਜਾਊਗੀ। ਕੋਈ ਨਹੀਂ ਬਖਸ਼ਿਆ ਜਾਊਗਾ, ਜਿਹਦਾ ਵਿੱਚ ਕਸੂਰ ਹੋਊਗਾ, ਕੋਈ ਵੀ ਨਹੀਂ ਬਖਸ਼ਿਆ ਜਾਊਗਾ।
ਲਖਵੀਰ ਸਿੰਘ ਐਸਆਈ, ਥਾਣਾ ਸਿਟੀ ਜੀਰਾ।
ਥਾਣਾ।
ਇਹ ਘਟਨਾ ਹੋਈ ਹੈ, ਕੀ ਹੋਇਆ?
ਇਹ ਇਸ ਤਰ੍ਹਾਂ ਜੀ, ਇੱਕ ਰੁੱਕਾ ਨੰਬਰ ਸੱਤਰ ਮਿਤੀ ਪੰਦਰਾਂ ਨੌ ਤੇਈ ਰੋਡ ਐਕਸੀਡੈਂਟ ਵਿੱਚ ਮ੍ਰਿਤਕ ਲਖਵੀਰ ਲਖਵਿੰਦਰ ਸਿੰਘ ਦੀ ਮੌਤ ਹੋਣ ਬਾਬਤ ਅਤੇ ਉਸ ਦੇ ਸਾਥੀਆਂ ਜਸ਼ਨਦੀਪ ਸਿੰਘ, ਲਵਪ੍ਰੀਤ ਸਿੰਘ, ਗੁਰਜੰਟ ਸਿੰਘ ਦੇ ਫੱਟੜ ਹੋਣ ਸੰਬੰਧੀ ਥਾਣਾ ਪੁੱਜਾ ਸੀਗਾ ਰਾਤ ਮਿਤੀ ਪੰਦਰਾਂ ਨੌ ਵੀਹ ਸੌ ਤੇਈ ਨੂੰ, ਜਿੱਥੇ ਮਾਨੇ ਅਸੀਂ ਸਮੇਤ ਸਾਥੀਆਂ ਦੇ ਬਰਾਏ ਕਾਰਵਾਈ ਸੀ ਸੀ ਐਚ ਜੀਰਾ ਪੁੱਜਾ ਸੀਗਾ, ਜਿੱਥੇ ਜਿਹੜੇ ਲਵਪ੍ਰੀਤ ਸਿੰਘ, ਜਸ਼ਨਦੀਪ ਸਿੰਘ ਤੇ ਗੁਰਜੰਟ ਸਿੰਘ ਰੈਫਰ ਹੋਣੇ ਪਾਏ ਗਏ ਸੀ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦਾ ਜੀ, ਜਿਹੜੇ ਉੱਥੇ ਜੇਰੇ ਇਲਾਜ ਸੀ। ਜਿਹੜਾ ਹੁਣ ਪਤਾ ਲੱਗਾ ਵਾ ਕਿ ਗੁਰਜੰਟ ਸਿੰਘ ਤੇ ਲਵਪ੍ਰੀਤ ਸਿੰਘ ਦੋਵੇਂ ਜਾਣੇ ਵੀ ਉੱਥੇ ਐਕਸੀਡੈਂਟ ਤੇ ਸੱਟਾਂ ਲੱਗਣ ਕਰਕੇ ਡੈੱਡ ਹੋ ਗਏ ਆ। ਜਿਨ੍ਹਾਂ ਦੇ ਵਾਰਸ ਆਏ ਵੇ ਆ, ਲਖਵੀਰ ਸਿੰਘ, ਉਹਨਾਂ ਦੇ ਪਿਤਾ ਜੀ ਆਏ, ਉਹ ਉਹ ਬਿਆਨ ਲਿਖਾ ਰਹੇ ਆ ਸਾਡੇ ਪਾਸ ਕਾਰਵਾਈ ਵਾਸਤੇ ਤੇ ਉਹ ਉੱਤੇ ਕਾਰਵਾਈ।